ਕਹਿੰਦਾ ਯਾਰ ਹਰ ਇੱਕ ਖਿਡਾਰੀ ਦੀ ਇੱਛਾ ਹੁੰਦੀ ਆ ਵੀ ਅਸੀਂ ਇਸ ਚੈਂਪੀਅਨਸ਼ਿਪ ਤੇ ਖੇਡੀਏ ਤੇ ਹਿੱਸਾ ਲਈਏ, ਹਨਾ, ਹਰ ਇੱਕ ਖਿਡਾਰੀ ਚਾਹੁੰਦਾ ਹੁੰਦਾ। ਸੋ ਹਰ ਇੱਕ ਖਿਡਾਰ ਕੋਈ ਪਹੁੰਚੂ, ਖਿਡਾਰੀਆਂ ਦੀ ਤਾਂ ਯਾਰ ਗੱਲ ਹੀ ਛੱਡ ਦੋ। ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਦਰਸ਼ਕ ਨਾ ਯਾਰ ਬਾਰ-ਬਾਰ ਪੁੱਛੀ ਜਾਂਦੇ ਸੀ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ, ਦਰਸ਼ਕ ਉਡੀਕ ਕਰ ਰਹੇ ਸੀ ਯਾਰ। ਮੈਨੂੰ ਨਾ ਬਾਰ-ਬਾਰ ਭਰਾ ਕਹਿ ਰਹੇ ਆ ਵੀ ਵੀਡੀਓ ਬਣਾ ਯਾਰ, ਬਈ ਕਦੋਂ ਹੋਣੀ ਆ, ਕਦੋਂ ਕਰਵਾਈ ਜਾਣੀ ਆ ਮੇਰੇ ਵੀਰੋ, ਕੀ ਇਨਾਮ ਆ, ਕੀ ਬੈਸਟਾਂ ਨੂੰ ਆ, ਉਹ ਚੀਜ਼ ਜੋ ਹੈ ਬਾਰ-ਬਾਰ ਭਰਾ ਪੁੱਛ ਰਹੇ ਆ। ਸੋ ਆ ਜੋ ਹੈ ਵੀਡੀਓ ਬਣਾ ਰਹੇ ਆ, ਡੈਡੀਕੇਟਡ ਤਾਂ ਨਹੀਂ ਹੈਗੀ ਕਿਉਂਕਿ ਕੁਝ ਕੁ ਚੀਜ਼ਾਂ ਮਿਸਿੰਗ ਆ, ਕੁਝ ਕੁ ਚੀਜ਼ਾਂ ਜੋ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਪਰ ਆਉਣ ਵਾਲੇ ਦਿਨਾਂ 'ਚ ਜ਼ਰੂਰ ਕਲੀਅਰ ਕਰ ਦਾਂਗੇ ਵੀ ਕਿਹੜੀ ਚੀਜ਼ ਯਾਰ ਜੋ ਰਹਿ ਗਈ ਨਾ ਆਪਣੇ ਤੋਂ ਆਹ ਵਾਲੀ ਵੀਡੀਓ 'ਚ, ਉਹ ਇੱਕ ਹੋਰ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਾਂਗੇ। ਪਰ ਤੁਹਾਨੂੰ ਇਸ 'ਚ ਤੁਹਾਨੂੰ ਕਲੀਅਰ ਕਰਦਾ ਵੀ ਚੌਦਾਂ ਤੇ ਪੰਦਰਾਂ ਤਰੀਕ ਆ Shri Anandpur Sahib ਚੈਂਪੀਅਨਸ਼ਿਪ ਇਸ ਵਾਰ ਕਰਵਾਈ ਜਾਊਗੀ, ਜਿਸ 'ਚ ਜੋ ਖਿਡਾਰੀ, ਮੈਂ ਕਹਿੰਦਾ ਯਾਰ ਹਰ ਇੱਕ ਖਿਡਾਰੀ ਦੀ ਇੱਛਾ ਹੁੰਦੀ ਆ ਵੀ ਅਸੀਂ ਇਸ ਚੈਂਪੀਅਨਸ਼ਿਪ ਤੇ ਖੇਡੀਏ ਤੇ ਹਿੱਸਾ ਲਈਏ, ਹਨਾ, ਹਰ ਇੱਕ ਖਿਡਾਰੀ ਚਾਹੁੰਦਾ ਹੁੰਦਾ। ਸੋ ਹਰ ਇੱਕ ਖਿਡਾਰ ਕੋਈ ਪਹੁੰਚੂ, ਖਿਡਾਰੀਆਂ ਦੀ ਤਾਂ ਯਾਰ ਗੱਲ ਹੀ ਛੱਡ ਦੋ, ਜ਼ਿਲ੍ਹੇ ਜੋ ਆ ਸਾਰੇ ਪ੍ਰੋਪਰ ਪਹੁੰਚ। ਜੋ ਇਹ ਮਿੱਤਰੋ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਆ ਨਾ, ਇੱਥੇ ਦੋਨੇ ਸੈਮੀਫਾਈਨਲ ਦੇ ਜੋ ਬੈਸਟ ਬਣ ਗਏ ਅੱਠ ਪਲੇਅਰ, ਦੋਨੇ ਜੋ ਸੈਮੀਫਾਈਨਲ 'ਚ ਜੋ ਮੇਰੇ ਵੀਰੋ ਅੱਠ ਖਿਡਾਰੀਆਂ ਦਾ ਪ੍ਰਦਰਸ਼ਨ ਵਧੀਆ ਰਹੂਗਾ, ਉਹਨਾਂ ਅੱਠਾਂ ਨੂੰ ਹੀ ਮੇਰੇ ਵੀਰੋ ਮੋਟਰਸਾਈਕਲਾਂ ਨਾਲ ਸਨਮਾਨ ਕੀਤਾ ਜਾਣਾ। ਇਹ ਚੀਜ਼ ਨਿਕਲ ਕੇ ਆ ਗਈ ਆ। ਤੇ ਹਜੇ ਫਾਈਨਲ ਮੈਚ ਦੇ ਬੈਸਟਾਂ ਨੂੰ ਇੱਕ ਹੋਰ ਚੀਜ਼ ਆ, ਮੇਨ ਆਫ the player ਜੋ ਜੋ ਹੈ ਸਾਰਿਆਂ ਨਾਲੋਂ ਪੂਰੇ ਟੂਰਨਾਮੈਂਟ 'ਚ ਵਧੀਆ ਖੇਡ ਜੂਗਾ ਨਾ, ਉਹਨੂੰ ਮੇਰੇ ਵੀਰੋ ਘੋੜੇ ਨਾਲ ਵੱਡਾ ਸਨਮਾਨ ਵਛੇਰੇ ਨਾਲ ਕੀਤਾ ਜਾਊਗਾ। ਤਾਂ ਇਹ ਵੀ ਚੀਜ਼ ਨਿਕਲ ਕੇ ਆ ਗਈ ਆ ਬਈ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਬਹੁਤ ਚੀਜ਼ਾਂ ਵੱਖਰੀਆਂ ਹੋਣਗੀਆਂ। ਜੋ ਜਾਣਾ ਚਾਹੁੰਦੇ ਆ ਨਾ ਜ਼ਰੂਰ ਜਾਇਓ, ਕਿਉਂਕਿ ਗੁਰੂਆਂ ਦੀ ਧਰਤੀ ਆ ਯਾਰ, ਹਰ ਇੱਕ ਚਾਹੁੰਦਾ ਹੁੰਦਾ ਵੀ ਅਸੀਂ ਉੱਥੇ ਬੈਠ ਕੇ ਮੇਲਾ ਦੇਖ ਗਏ, ਅੱਖੀਂ ਮੇਲਾ, Live ਮੇਲਾ ਦੇਖ ਗਏ। ਸੋ ਉਹ ਚੀਜ਼ ਜੋ ਹੈ ਭਰਾ ਮੇਰੇ ਜਾਇਓ, ਵਧੀਆ ਮੈਚ ਹੋਣਗੇ। ਬਾਕੀ ਮਿੱਤਰੋ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੀ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਨਾ, ਇਨਾਮ ਵੀ ਪਤਾ ਲੱਗ ਗਿਆ ਆਪਾਂ ਨੂੰ। ਅੱਠ ਪਹਿਲਾ ਇਨਾਮ ਆ ਚੈਂਪੀਅਨਸ਼ਿਪ ਤੇ, ਤੇ ਦੂਜਾ ਇਨਾਮ ਛੇ ਲੱਖ। ਬੈਸਟਾਂ ਨੂੰ ਨਹੀਂ ਹਜੇ ਕਲੀਅਰ ਹੋਇਆ, ਮੇਰੇ ਖਿਆਲ ਨਾਲ ਟਰੈਕਟਰ ਵੀ ਹੋ ਸਕਦੇ ਆ, ਹਾਰਲੇ ਵੀ ਹੋ ਸਕਦੇ ਆ ਤੇ ਬੁਲਟ ਵੀ ਰੱਖ ਸਕਦੇ ਆ। ਜੇ ਮੈਨੂੰ ਕਲੀਅਰ ਹੁੰਦਾ ਬਈ ਕੀ ਆ ਇਸ ਵਾਰ ਬੈਸਟਾਂ ਨੂੰ ਜਾਂ ਪੋਸਟਰ ਰਿਲੀਜ਼ ਹੁੰਦਾ, ਉਹ ਤੁਹਾਡੇ ਤਾਈਂ ਜ਼ਰੂਰ ਸ਼ੇਅਰ ਕਰ ਦਾਂਗੇ ਆਪਾਂ। ਅੱਜ ਦੇ ਦਿਨ ਤੱਕ ਤਾਂ ਹਜੇ ਤੱਕ ਤਾਂ ਨਹੀਂ ਹੋਇਆ ਸੀ ਕਲੀਅਰ। ਪਰ ਮਿੱਤਰੋ ਇੱਕ ਜੋ ਹੈ ਹੋਰ ਚੀਜ਼ ਹੋਣੀ ਆ, ਤੇਰਾਂ ਤੇ ਚੌਦਾਂ ਤਰੀਕ ਨੂੰ ਆ ਜੋ ਹੈ ਤੇਰਾਂ ਤੇ ਚੌਦਾਂ ਮਾਰਚ, ਉਹ ਵੀ ਜੋ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੇਲਾ ਹੋਣਾਗਾ। ਇਹ ਅਲੱਗ ਆ, ਇਹ ਚੈਂਪੀਅਨਸ਼ਿਪ ਤੋਂ ਵੱਖਰਾ ਗਾ। ਇੱਥੇ ਮਿੱਤਰੋ ਮਾਝਾ, ਮਾਲਵਾ, ਦੁਆਬਾ ਤੇ ਪੁਆਧ ਦੀਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ। ਇੱਥੇ ਹਰਿਆਣੇ ਦੀ ਟੀਮ ਵੀ ਜੁਆਇੰਟ ਇਦਾਂ ਚਾਰ ਟੀਮਾਂ ਬਣਾਉਣਗੇ, ਪੁਆਧ ਨਾਲ ਵੀ ਕਿਸੇ ਨਾਲ ਕੰਟੈਕਟ ਇਦਾਂ ਕਰਕੇ ਸਿਰੇ ਦੀਆਂ ਟੀਮਾਂ ਬਣਨੀਆਂ ਮਿੱਤਰੋ ਚਾਰ, ਤੇ ਚਾਰ ਹੀ ਤਕੜੀਆਂ, ਜਿਹਦਾ ਪਹਿਲਾ ਇਨਾਮ ਪੰਜ ਲੱਖ, ਤੇ ਦੂਜਾ ਇਨਾਮ ਤਿੰਨ ਲੱਖ ਹੋਊਗਾ ਤੇ ਬੈਸਟਾਂ ਨੂੰ ਮਿੱਤਰੋ ਹਾਰਲੇ ਡੇਵਿਡਸਨ ਦਿੱਤੇ ਜਾਣਗੇ। ਇਹ ਅਲੱਗ ਮੇਲਾ, ਇਸ ਮੇਲੇ ਤੇ ਵੀ ਤਗੜੇ ਮੈਚ ਤੇ ਉਧਰ ਚੈਂਪੀਅਨਸ਼ਿਪ ਤੇ ਹਾਂ ਬੇਸ਼ੱਕ ਫਰਕ ਪਊਗਾ, ਜ਼ਿਲ੍ਹੇ ਦੀਆਂ ਟੀਮਾਂ ਫਿਰ ਅਧੂਰੀਆਂ ਰਹਿਣਗੀਆਂ ਕਿਉਂਕਿ ਇਸ ਚੌਦਾਂ ਨੂੰ ਜੋ ਹੈ ਇੱਧਰ ਮੇਲਾ ਹੋਊ ਤੇ ਚੈਂਪੀਅਨਸ਼ਿਪ ਵੀ ਉਧਰ ਚੱਲ ਰਹੀ ਹੋਊਗੀ। ਸੋ ਦੋ ਟੂਰਨਾਮੈਂਟ ਦੋ ਇੱਕੋ ਧਰਤੀ ਤੇ ਮੇਰੇ ਵੀਰੋ, ਹੋਲਾ ਮਹੱਲੇ ਤੇ ਮੈਂ ਕਹਾਂ ਵੀ ਕਮਾਲਾਂ ਹੋਣਗੀਆਂ, ਪਾਵਨ ਪਵਿੱਤਰ ਧਰਤੀ ਤੇ ਰੌਣਕਾਂ ਲੱਗਣਗੀਆਂ। ਸੋ ਇਹ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ, ਬਾਕੀ ਦੇਖਦੇ ਹਾਂ ਕੀ ਬਣਦਾ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ, ਇਹ ਵੀ ਤੁਹਾਡੇ ਨਾਲ ਜਾਣਕਾਰੀ ਨਾਲ ਸਾਂਝੀ ਕਰਨੀ। ਮਿੱਤਰੋ ਨਵੀਂ ਵੀਡੀਓ ਦੇ ਵਿੱਚ ਇਹ ਨੋਟ ਕਰ ਲਿਓ। ਬਾਕੀ ਦੇਖਦੇ ਹਾਂ ਵੀ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਕਿਹੜੀ ਟੀਮ, ਕਿਹੜਾ ਜ਼ਿਲ੍ਹਾ ਕਮਾਲਾਂ ਕਰੂਗਾ, ਜਾਂ ਤਿੱਕੜੀ ਕਮਾਲਾਂ ਕਰੂ ਜਾਂ ਮੇਰੇ ਵੀਰੋ ਕਪੂਰਥਲੇ ਵਾਲੇ ਜਾਂ ਜਲੰਧਰ ਦੀ ਟੀਮ ਜਾਂ ਮਾਲਵੇ ਵਾਲੇ ਧੱਕ ਪਾਉਣਗੇ। ਇਹ ਗੱਲਾਂ ਵੀ ਸਮੇਂ ਤੇ ਲੱਗਣਗੀਆਂ। ਨਵੀਂ ਅਪਡੇਟ ਲੈ ਕੇ ਮਿਲਾਂਗੇ, ਧੰਨਵਾਦ।